ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਲੱਗੇ ਸੀ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਵਿਖਾ ਦਾਂ ਪਹਿਲਾਂ ਤੁਹਾਨੂੰ ਮੈਂ ਆਪਣਾ ਮੌਸਮ। ਬਹੁਤ ਸੋਹਣਾ ਮੌਸਮ ਅੱਜ। ਅੱਜ ਸਾਡੇ ਤਾਂ ਆਊਗਾ ਜੀ ਮੀਂਹ। ਤੁਸੀਂ ਵੀ ਦੱਸਿਓ ਕਮੈਂਟਾਂ ਵਿੱਚ ਤੁਹਾਡੇ ਕਿੱਥੇ ਕਿੱਥੇ ਮੀਂਹ ਪੈ ਗਿਆ। ਦੇਖੋ ਜੀ, ਮੌਸਮ ਅੱਜ ਦਾ ਬਹੁਤ ਵਧੀਆ ਹੈ। ਤਾਂ ਬੱਦਲ ਬਹੁਤ ਆ ਗਿਆ। ਇੱਧਰ ਮਾਝਾ ਰਹਿ ਜਾਂਦਾ। ਅਸੀਂ ਮਾਲਵੇ ਵਿੱਚ ਆ, ਤੇ ਮਾਝੇ ਵਿੱਚ ਮੇਰੇ ਪੇਕੇ ਆ, ਤੇ ਮੇਰੇ ਪੇਕੇ ਵਾਲਿਆਂ ਨੂੰ ਪਤਾ ਕਿ ਕੁੜੀ ਦਾ ਝੋਨਾ ਲੱਗਣ ਵਾਲਿਆ ਰਹਿੰਦਾ ਹਜੇ, ਉਹਨਾਂ ਨੂੰ ਬਾਹਲਾ ਫਿਕਰ, ਉਹਨਾਂ ਨੇ ਬੱਦਲ ਚੱਕ ਕੇ ਇੱਧਰ ਨੂੰ ਘਲਾਤਾ ਵਾ। ਤਾਂ ਥੋੜ੍ਹਾ ਜਿਹਾ ਹੀ ਰਹਿ ਗਿਆ ਸਾਡਾ ਝੋਨਾ ਵੈਸੇ ਤਾਂ। ਤਾਂ ਤੁਸੀਂ ਵੀ ਦੱਸਿਓ ਜੀ ਤੁਹਾਡੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਤੇ ਹਜੇ ਮੀਂਹ ਦੀ ਤਿਆਰੀ ਆ। ਸਾਡੇ ਤਾਂ ਦੇਖੋ ਬਹੁਤ ਬੱਦਲ ਆ ਗਿਆ। ਜਦੋਂ ਵੀ ਮਾਝੇ ਵੱਲੋਂ ਬੱਦਲ ਆਉਂਦਾ, ਥੋੜ੍ਹਾ ਬਹੁਤਾ ਸਾਡੇ ਮੀਂਹ ਪੈਂਦਾ ਹੀ ਪੈਂਦਾ। ਵੈਸੇ ਵੀ ਗਰਮੀ ਬਹੁਤ ਸੀਗੀ, ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਜੂਗੀ, ਹੈ ਨਾ। ਤੇ ਨਾਲੇ ਜਿਨ੍ਹਾਂ ਵਿਚਾਰਿਆਂ ਦੇ ਝੋਨੇ ਰਹਿ ਗਏ ਲਾਉਣ ਵਾਲੇ, ਉਹ ਲਾ ਲੈਣਗੇ। ਤਾਂ ਕਮੈਂਟਾਂ ਵਿੱਚ ਦੱਸਿਓ ਤੁਹਾਡੇ ਮੀਂਹ ਪੈਂਦਾ। ਤਾਂ ਮਿਲਦੇ ਹਾਂ ਜੀ ਥੋੜ੍ਹੀ ਦੇਰ ਬਾਅਦ, ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ, ਮੀਂਹ ਤੇ ਕੁਝ ਪਿਆ ਨਹੀਂ ਆਪਣੇ ਖਾਸ, ਥੋੜ੍ਹਾ ਜਿਹਾ ਹੀ ਪਿਆ ਹੈ, ਕਿਉਂਕਿ ਵਿਹੜਾ ਜੀ ਥੋੜ੍ਹਾ ਜਿਹਾ ਗਿੱਲਾ ਹੋ ਗਿਆ ਸੀ। ਕੁਛ ਜ਼ਿਆਦਾ ਮੀਂਹ ਨਹੀਂ ਪਿਆ। ਤਾਂ ਨਾ ਮੀਂਹ ਮੈਨੂੰ ਕਹਿੰਦੇ ਕਿ ਤੂੰ ਤਾਂ ਕਹਿੰਦੀ ਤੇਰੇ ਪੇਕਿਆਂ ਨੇ ਮੀਂਹ ਭੇਜਿਆ। ਮੈਂ ਕਿਹਾ ਚੱਲ ਪੇਕਿਆਂ ਦੇ ਕਿਹੜੀ ਵੱਸ ਦੀ ਗੱਲ ਹੈ ਨਾ, ਪਰਮਾਤਮਾ ਅੱਗੇ ਕਿਹਦਾ ਜ਼ੋਰ ਚੱਲਦਾ। ਤਾਂ ਉਹਨਾਂ ਨੇ ਤਾਂ ਮੀਂਹ ਵਿਚਾਰਿਆਂ ਨੇ, ਇਹਨਾਂ ਕਿਹੜਾ ਰੱਬ ਨੂੰ ਕਿਹਾ ਕਿ ਤੂੰ ਸਾਡੇ ਮੀਂਹ ਪਾ ਤੇ ਉਹਨਾਂ ਦੇ ਨਾ ਪਾ। ਤਾਂ ਉਹ ਤਾਂ ਪਰਮਾਤਮਾ ਦੇ ਵੱਸ ਆ, ਹੈ ਨਾ, ਸਾਰਾ ਕੁਛ। ਤਾਂ ਇੱਥੇ ਆਪਣੇ ਕੱਪੜੇ ਥੋੜ੍ਹੇ, ਕੱਲ੍ਹ ਆਪਾਂ ਮੱਸਿਆ ਚਲੇ ਗਏ ਤੇ ਅੱਜ ਥੋੜ੍ਹੇ ਹੈ ਤਾਂ ਵੀਰਵਾਰ ਸੀ, ਤੇ ਮੈਂ ਆਖਿਆ ਚੱਲ ਅੱਜ ਕੀ ਧੋਣੇ ਆ, ਪਰ ਫੇਰ ਮੈਂ ਕਿਹਾ ਚੱਲ ਧੋ ਹੀ ਦਿੰਦੀ ਹਾਂ, ਜੇ ਅੱਜ ਨਾ ਧੋਤੇ ਤਾਂ ਕੁਛ ਜ਼ਿਆਦਾ ਹੀ ਹੋ ਜਾਣੇ ਇਹ, ਹੈ ਨਾ, ਕੱਪੜੇ ਤਾਂ। ਤਾਂ ਮਿੰਟ ਮਿੰਟ 'ਤੇ ਕੱਪੜੇ ਲਾਹ ਲਾਹ ਬੱਚੇ ਸੁੱਟੀ ਜਾਂਦੇ ਆ। ਅੰਸ਼ ਤਾਂ ਬਹੁਤ ਜ਼ਿਆਦਾ ਕੱਪੜੇ ਖਰਾਬ ਕਰਦਾ, ਕਿਉਂਕਿ ਹੁਣ ਝੋਨਾ ਲੱਗਦਾ ਪਿਆ ਨਾ, ਝੋਨਾ ਲਾਉਂਦੇ ਕਰਕੇ ਨਾਲ ਚਿੱਕੜ ਚੁੱਕੜ ਦੇ ਵਿੱਚ ਵੜਿਆ ਰਹਿੰਦਾ ਵਾ, ਤਾਂ ਸਾਰੇ ਕੱਪੜੇ ਖਰਾਬ ਕਰਕੇ ਤੇ ਰੱਖ ਦਿੰਦਾ। ਤੇ ਉੱਪਰ ਨੂੰ ਵੇਖਦੀ ਕਿ ਹਜੇ ਵੀ ਬੱਦਲ ਉੱਪਰ ਹੀ ਆ, ਤਾਂ ਬੱਦਲ ਤਾਂ ਜਾਂਦੇ ਹੀ ਨਹੀਂ ਗੇ। ਤਾਂ ਪਰ ਫਿਰ ਵੀ ਬੱਦਲ ਬਹੁਤ ਆ ਗਿਆ ਸੀਗਾ ਬਾਅਦ ਦੇ ਵਿੱਚ। ਤਾਂ ਬੱਦਲ ਆਉਣ ਕਰਕੇ ਮੈਂ ਪਹਿਲਾਂ ਪਹਿਲਾਂ ਆਪਣੇ ਕੰਮ ਨਿਬੇੜ ਲੈਂਦੀ ਹਾਂ, ਤੇ ਕਿਉਂਕਿ ਕੱਪੜੇ ਨਾ ਅੰਦਰ ਵਾਰ-ਵਾਰ ਸੁੱਕਣੇ, ਕਦੇ ਅੰਦਰ ਸੁੱਕਣੇ ਪਾਉਂਦੀ, ਕਦੇ ਬਾਹਰ। ਤੇ ਮੈਂ ਚੱਲ ਮਾੜਾ ਜਿਹਾ ਹੁਣ ਆਠਰਿਆ ਜਿਹਾ ਥਾਂ 'ਤੇ ਪਾ ਪਾ ਹੀ ਦਿੰਦੀ ਹਾਂ ਸੁੱਕਣੇ, ਮਾੜੇ ਜਿਹੇ ਆਠਰ ਜਿਹੇ ਜਾਣਗੇ, ਸੁੱਕ ਜੇ ਜਾਣਗੇ ਤਾਂ ਫਿਰ ਅੰਦਰ ਲਾ ਕੇ ਰੱਖ ਦੂੰਗੀ। ਇੱਥੇ ਮੈਂ ਲੱਗ ਪਈ ਪੀਹਣ ਕਰਨ, ਤੇ ਅੰਸ਼ ਮੇਰੇ ਨਾਲ ਬਹੁਤ ਥੋੜ੍ਹਾ ਜਿਹਾ ਸ਼ਰਾਰਤਾਂ ਕਰੀ ਜਾਂਦਾ। ਮੈਂ ਅੰਸ਼ ਨੂੰ ਕਰੀ ਜਾਂਦੀ, ਨਾ ਅੰਸ਼, ਕਣਕ ਨਾ ਖਰਾਬ ਕਰ। ਤਾਂ ਫਿਰ ਕੀੜੇ ਲਈ ਜਾਂਦੇ ਸੀ ਥੋੜ੍ਹੇ ਜਿਹੇ ਚੁਣ ਕੇ, ਤਾਂ ਮੈਂ ਚੱਲ ਕੀੜੇ ਤਾਂ ਵਿਚਾਰੇ ਹੈ ਨਾ ਲੈ ਕੇ ਲਿਜਾਂਦੇ ਆ ਤਾਂ ਲਿਜਾ ਲੈਂਦੇ, ਕਿਹਨੂੰ ਨਹੀਂ ਢਿੱਡ ਲੱਗਾ, ਸਾਰੇ ਆਪੋ ਆਪਣੇ ਘਰਾਂ ਨੂੰ ਸਿਆਣੇ ਆ। ਤਾਂ ਉੱਥੇ ਕੀੜੇ ਲਈ ਜਾਂਦੇ ਤੇ ਮੈਂ ਅੰਸ਼ ਨੂੰ ਕਰੀ, ਤੂੰ ਵੀ ਖਿਲਾਰੀ ਜਾਂਦਾ, ਤੇ ਅਜੇ ਮੈਨੂੰ ਅੰਸ਼ ਕਰੀ ਜਾਂਦਾ, ਮੰਮੀ ਬੱਦਲ ਆਈ ਜਾਂਦਾ ਵਾ ਫੇਰ। ਮੈਂ ਕਿਹਾ ਚੱਲ ਕੋਈ ਨਹੀਂ, ਤੁਸੀਂ ਤਾਂ ਕਹਿੰਦੇ ਤੇਰੇ ਪੇਕਿਆਂ ਨੇ ਮੀਂਹ ਨਹੀਂ ਪਾਇਆ, ਤਾਂ ਪਰ ਪੇਕਿਆਂ ਨੇ ਫੇਰ ਬੱਦਲ ਘੱਲਤਾ, ਫਿਰ ਕੀ ਪਤਾ ਆ ਹੀ ਜਾਵੇ। ਤਾਂ ਇੱਥੇ ਫਿਰ ਕਣਕ ਤਾਂ ਧੋਤੀ ਸੀ ਪਰ ਤਾਂ ਮੈਂ ਕਿਹਾ ਚੱਲ ਇਹਦੇ ਵਿੱਚ ਜਿਹੜੀ ਨਿੱਕੀ ਮੋਟੀ ਕੋਈ ਮਿੱਟੀ ਕਣੀ ਰਹਿ ਗਈ ਆ ਨਾ, ਉਹ ਚੁਣ ਲੈਣੀ। ਇਹਦੇ ਵਿੱਚ ਨਾ ਥੋੜ੍ਹੀਆਂ ਉਹ ਬਹੁਤ ਸੀਗੀਆਂ ਕੁੰਡੀਆਂ ਜਿਹੀਆਂ ਕਣਕ ਦੀਆਂ, ਤੇ ਮੈਂ ਚੱਲ ਉਹ ਚੁਣ ਲੈਂਦੀ ਹਾਂ, ਤੇ ਚੁਣ ਕੇ ਤੇ ਫਿਰ ਮੈਂ ਚੱਲ ਇਹਨੂੰ ਪੀਹਣ ਕਰਨ ਨੂੰ ਭੇਜ ਦਾਂਗੇ, ਕਿਉਂਕਿ ਉੱਤੋਂ ਬੱਦਲ ਵੀ ਆਈ ਜਾਂਦਾ, ਮੈਨੂੰ ਇਹ ਕਿ ਜਲਦੀ ਜਲਦੀ ਹੋ ਜੇ, ਹੈ ਨਾ।
ਤਾਂ ਮੈਂ ਆਖਿਆ ਚੱਲ ਇਹਨਾਂ ਰੇਹਾਂ ਦਵਾਈਆਂ ਬਹੁਤ ਲੱਗੀਆਂ ਹੁੰਦੀਆਂ, ਤਾਂ ਵੈਸੇ ਧੋ ਕੇ ਪੀਹਣ ਕਰਾਈਏ ਤਾਂ ਵਧੀਆ ਰਹਿੰਦਾ। ਕਈ ਤਾਂ ਰੂਲੇ ਤੋਂ ਕਰਾ ਲੈਂਦੇ, ਪਰ ਮੈਂ ਰੂਲੇ ਵਾਲੀ ਰੋਟੀ ਨਹੀਂ ਚੰਗੀ ਬਣਦੀ। ਕਈ ਪੀਹਣ ਕਰਨ ਦੀਆਂ ਮਾਰੀਆਂ ਮੇਰੀਆਂ ਭੈਣਾਂ ਕਹਿ ਦਿੰਦੀਆਂ ਰੂਲੇ 'ਤੇ ਭੇਜ ਦਿੰਦੇ ਹਾਂ, ਤਾਂ ਕਈ ਨਹੀਂ ਵੀ ਕਰਦੇ, ਪਰ ਮੈਂ ਪੀਹਣ ਕਰਕੇ ਪਹਿਲਾਂ ਧੋਈ ਦੀ ਆ ਕਣਕ, ਕਿਉਂਕਿ ਰੇਹਾਂ ਖਾਦਾਂ ਦਵਾਈਆਂ ਲੱਗੀਆਂ ਹੁੰਦੀਆਂ ਇਹਨਾਂ ਨੂੰ। ਫਿਰ ਵੀ ਅਸੀਂ ਦਵਾਈ ਤਾਂ ਡਰੰਮ ਦੇ ਵਿੱਚ ਪਾ ਕੇ ਰੱਖੀ ਆ ਅਤੇ ਸੁਸਰੀ ਲੱਗੀ ਇਹਨੂੰ, ਫਿਰ ਵੀ ਲੱਗ ਜੇ ਗਈ ਆ, ਪਤਾ ਨਹੀਂ ਕਿਵੇਂ। ਤਾਂ ਪਤਾ ਨਹੀਂ ਦਵਾਈਆਂ ਵੀ ਕਿਹੋ ਜਿਹੀਆਂ ਅੱਜ ਕੱਲ੍ਹ ਤਾਂ, ਫਿਰ ਵੀ ਬਹੁਤ ਸੁਸਰੀ ਆ ਨਿੱਕੀ ਨਿੱਕੀ ਬਹੁਤ ਆ। ਤਾਂ ਫਿਰ ਵੀ ਬੱਦਲ ਬਹੁਤ ਆ ਗਿਆ ਸਾਡੇ, ਵੀ ਦੇਖ ਲਓ ਤੁਸੀਂ, ਬੱਦਲ ਬਹੁਤ ਆ ਸਾਡੇ ਫਿਰ ਵੀ, ਤਾਂ ਕਿੰਨਾ ਚੜ੍ਹ ਕੇ ਆਈ ਜਾਂਦਾ ਨਾ, ਐਂ ਲੱਗਦਾ ਜਿਵੇਂ ਹੁਣ ਵੀ ਮੀਂਹ ਪੈਂਦਾ, ਹੁਣ ਵੀ ਮੀਂਹ ਪੈਂਦਾ। ਤਾਂ ਪਰ ਮੀਂਹ ਫਿਰ ਵੀ ਨਹੀਂ ਪਿਆ ਸਾਡੇ। ਮੀਂਹ ਪੈ ਤੇ ਗਿਆ, ਪਰ ਕਣੀ ਮਣੀ ਜਿਹੀ ਡਿੱਗੀ ਗਈ, ਨਿੱਕੀ ਨਿੱਕੀ ਕਣੀਆਂ ਜਿਹੀਆਂ ਡਿੱਗਦੀਆਂ ਰਹੀਆਂ ਬਹੁਤ, ਪਰ ਮੀਂਹ ਇੰਨਾ ਜ਼ਿਆਦਾ ਨਹੀਂ ਪਿਆ। ਤੇ ਮੈਂ ਕਿਹਾ ਜੇ ਪੀਹਣ ਕੀਤਾ ਹੈ ਤਾਂ ਭੇਜ ਹੀ ਦਿੰਦੀ ਹਾਂ। ਮੈਂ ਇਹਨਾਂ ਨੂੰ ਕਿਹਾ ਤੁਸੀਂ ਪੀਹਣ ਸਿੱਟ ਆਓ ਫਟਾਫਟ, ਅਤੇ ਇਹ ਪੀਹਣ ਲੈ ਕੇ ਤੇ ਅੰਸ਼ ਦੋਨੋਂ ਜਾਣੇ ਚਲੇ ਗਏ ਸੀਗੇ, ਕਿਉਂਕਿ ਘਰੇ ਵੀ ਕਦੇ ਅੰਦਰ ਕਰੋ, ਕਦੇ ਬਾਹਰ ਕਰੋ ਕਣਕ, ਔਖਾ ਜਿਹਾ ਹੋ ਜਾਂਦਾ ਵਾ। ਤਾਂ ਫਿਰ ਇਹ ਦੋਨੋਂ ਜਾਣੇ ਚਲੇ ਗਏ ਅਤੇ ਮੈਂ ਕਿਹਾ ਚੱਲ ਹੁਣ ਕੱਪੜੇ ਸੁੱਕ ਗਏ ਆ ਤਾਂ ਲਾਹ ਕੇ ਤੈਅ ਕਰਕੇ ਹੀ ਰੱਖ ਦਿੰਦੀ ਹਾਂ, ਕਿਉਂਕਿ ਲਾਹ ਕੇ ਕਦੇ ਉੱਥੇ ਸੁੱਟ, ਕਦੇ ਉੱਥੇ ਸੁੱਟ, ਬਹੁਤ ਔਖਾ ਜਿਹਾ ਹੋ ਜਾਂਦਾ। ਅਤੇ ਇਹ ਸੂਟ ਸੀਗਾ ਮੇਰਾ, ਮੇਰੀ ਮੰਮੀ ਨੇ ਬਣਾ ਕੇ ਦਿੱਤਾ ਸੀਗਾ, ਪੇਕਿਆਂ ਵਾਲੀ ਮੰਮੀ ਨੇ। ਮੈਨੂੰ ਕਹਿੰਦੇ ਕਿ ਇਹ ਸੂਟ ਪਾਇਆ ਨਹੀਂ ਕਦੇ। ਮੈਂ ਕਿਹਾ ਹਜੇ ਹੁਣ ਤਾਂ ਮੈਂ ਸੀਤਾ ਅਤੇ ਸੀ ਕੇ ਕਿਤੇ ਜਾਊਂਗੀ ਤਾਂ ਪਾ ਕੇ ਜਾਊਂਗੀ, ਹੈ ਨਾ। ਤਾਂ ਤੁਸੀਂ ਵੀ ਦੱਸਿਓ ਮੇਰਾ ਸੂਟ ਸੋਹਣਾ ਹੈ, ਮੇਰੀ ਮੰਮੀ ਨੇ ਬਣਾ ਕੇ ਦਿੱਤਾ ਮੈਨੂੰ। ਤਾਂ ਜਿੰਨਾ ਚਿਰ ਹੈ ਨਾ ਪੇਕੇ ਆ, ਮਾਂ ਪਿਓ ਬੈਠਾ, ਓਨਾ ਚਿਰ ਤਾਂ ਮਾਂ ਪਿਓ ਦਿੰਦਾ ਧੀ ਨੂੰ, ਹੈ ਨਾ। ਬਾਕੀ ਮਹਾਰਾਜ ਹਰੇਕ ਦੀ ਧੀ ਨੂੰ ਖੁਸ਼ ਰੱਖੇ, ਪਰਮਾਤਮਾ ਹਰੇਕ ਦੇ ਘਰ ਦੇ ਵਿੱਚ ਪਰਮਾਤਮਾ ਧੀ ਨੂੰ ਹਰ ਇੱਕ ਪਾਸੇ ਸੁੱਖ ਦੇਵੇ ਵਾਹਿਗੁਰੂ। ਤਾਂ ਕਦੇ ਧੀ ਦੁਖੀ ਹੁੰਦੀ ਤਾਂ ਮਾਂ ਪਿਓ ਵੀ ਹੈ ਨਾ ਦੁਖੀ ਹੁੰਦਾ। ਵਾਹਿਗੁਰੂ ਹਰ ਇੱਕ ਨੂੰ ਖੁਸ਼ੀ ਦੇਵੇ, ਕਦੇ ਦੁੱਖ ਨਾ ਦੇਵੇ ਪਰਮਾਤਮਾ। ਜਿਹਨੂੰ ਦੁੱਖ ਦਿੱਤੇ ਹੁੰਦੇ, ਪਤਾ ਤਾਂ ਉਹਨੂੰ ਹੀ ਹੁੰਦਾ ਧੀਆਂ ਦਾ ਦੁੱਖ ਕੀ ਹੁੰਦਾ ਪਰਮਾਤਮਾ ਨੂੰ, ਬਾਕੀ ਕਿਸੇ ਨੂੰ ਕੀ, ਹੈ ਨਾ। ਤਾਂ ਜਿਹੜਾ ਦੁੱਖਾਂ ਵਿੱਚੋਂ ਨਿਕਲਿਆ ਹੁੰਦਾ, ਦੁੱਖ ਦਾ ਵੀ ਉਹਨੂੰ ਹੀ ਪਤਾ ਹੁੰਦਾ ਵੀ ਦੁੱਖ ਚੀਜ਼ ਕੀ ਹੁੰਦੇ ਆ। ਤਾਂ ਮੈਂ ਤਾਂ ਕਹਿੰਦੀ, ਹੇ ਵਾਹਿਗੁਰੂ, ਕਿਸੇ ਦੀ ਧੀ ਨੂੰ ਦੁੱਖ ਨਾ ਦਈਂ ਪਰਮਾਤਮਾ, ਹਰੇਕ ਨੂੰ ਖੁਸ਼ੀਆਂ ਦੇਈਂ। ਤਾਂ ਇੱਥੇ ਨਾ ਕੱਪੜੇ ਮੇਰੇ ਥੋੜ੍ਹੇ ਜਿਹੇ ਸਲਾਬੇ ਸੀ, ਮੈਂ ਰਵਨੀਤ ਨੂੰ ਕਹੀ ਜਾਂਦੀ, ਰਵਨੀਤ ਥੋੜ੍ਹੇ ਜਿਹੇ ਕੱਪੜੇ ਸਲਾਬੇ ਆ, ਤਾਂ ਕਹਿੰਦੀ ਮੰਮੀ ਮੈਂ ਪਾਉਣੀ। ਤੇ ਫਿਰ ਅਸੀਂ ਚਲੇ ਗਏ ਚਿੱਕੜ ਕਰਨ। ਬਾਹਰ ਮੋਟਰ ਚਲਾਈ ਸੀ, ਤਾਂ ਭਈਏ ਕਹਿੰਦੇ ਕਿ ਸਰਦਾਰ ਜੀ ਝੋਨਾ ਲਵਾ ਲਓ, ਤੇ ਕਹਿੰਦੇ ਚਲੋ ਆਪਾਂ ਕੱਦੂ ਕਰ ਲੈਂਦੇ ਹਾਂ। ਤਾਂ ਆਪਾਂ ਵੀ ਮਨ ਦੀ ਰੀਝ ਪੂਰੀ ਕਰ ਲਈ, ਆਪਾਂ ਵੀ ਥੋੜ੍ਹਾ ਜਿਹਾ ਟਰੈਕਟਰ ਚਲਾ ਕੇ ਵੇਖਿਆ ਵੀ ਕਿਵੇਂ ਆ, ਵਧੀਆ ਲੱਗਦਾ ਟਰੈਕਟਰ ਚਲਾਇਆ ਵੀ। ਤਾਂ ਇੱਕ ਖੁਸ਼ੀ ਜਿਹੀ ਮਨ ਦੇ ਵਿੱਚ ਜਿਹੜੀ ਰੀਝ ਜਿਹੀ ਹੋਵੇ, ਹੈ ਨਾ, ਪੂਰੀ ਕਰ ਲੈਣੀ ਚਾਹੀਦੀ, ਹੈ ਨਾ। ਕਾਹਨੂੰ ਪਛਤਾਉਣਾ ਕਿ ਆਹ ਰੀਝ ਪੂਰੀ ਕੀਤੀ। ਮੈਂ ਵੀ ਥੋੜ੍ਹਾ ਜਿਹਾ ਟਰੈਕਟਰ ਚਲਾਇਆ ਸੀਗਾ, ਤਾਂ ਮੈਨੂੰ ਬੜੀ ਖੁਸ਼ੀ ਜਿਹੀ ਮਿਲੀ। ਬਹੁਤ ਮਜ਼ਾ ਆਉਂਦਾ ਟਰੈਕਟਰ ਚਲਾਉਣ ਦੇ ਵਿੱਚ ਤਾਂ, ਹੈ ਨਾ, ਕੱਦੂ ਜਿਹਾ ਕਰਨ ਦੇ ਵਿੱਚ, ਚਿੱਕੜ ਕਰਨ ਦੇ ਵਿੱਚ। ਤਾਂ ਫਿਰ ਅਸੀਂ ਚਿੱਕੜ ਕਰ ਲਿਆ। ਚਿੱਕੜ ਕਰਕੇ ਤਾਂ ਬਈਏ ਵੈਸੇ ਝੋਨਾ ਲਗਾ ਗਏ ਸਾਡਾ, ਥੋੜ੍ਹਾ ਜਿਹਾ ਹੀ ਰਹਿੰਦਾ ਸੀ, ਥੋੜ੍ਹਾ ਜਿਹਾ ਲਾਉਣਾ ਰਹਿ ਗਿਆ ਸੀ, ਜਿਹੜਾ ਘਰ ਦੇ ਮੂਹਰੇ ਸਾਡੇ ਥੋੜ੍ਹੀ ਜਿਹੀ ਪੈਲੀ ਸੀ, ਉਹਦੇ ਵਿੱਚ ਰਹਿ ਗਏ। ਅਤੇ ਫਿਰ ਆਪਾਂ ਘਰੇ ਆ ਗਏ ਅਤੇ ਘਰੇ ਆਣ ਕੇ ਕੀਤੀ ਰੈਸਟ। ਇੱਥੇ ਥੋੜ੍ਹਾ ਜਿਹਾ ਅੰਸ਼ ਦੇ ਨਾ ਪਜਾਮੇ ਉਧੜੇ ਸੀ ਅਤੇ ਮੈਂ ਉਹਨੂੰ ਕਹੀ ਜਾਂਦੀ ਸੀ ਵੀ ਤੂੰ ਪਜਾਮੇ ਸਾਰੇ ਉਧੇੜਦਾ ਰਹਿੰਦਾ ਵਾ, ਸਾਰੇ ਪਜਾਮੇ ਕੱਪੜਿਆਂ ਦੀ ਐਂ ਅਲਖ ਲਾਹ ਦਿੰਦਾ, ਡਾਂਡੀ ਲਾਹ ਦਿੰਦਾ। ਅਤੇ ਕਹਿੰਦਾ ਆਪਣੇ ਆਪ ਲੈ ਕੇ ਆਇਆ ਪਜਾਮਾ ਥੱਲਿਓਂ ਖੁੱਲ੍ਹਾ ਜਿਹਾ ਜਿਹੜਾ ਹੁੰਦਾ ਨਾ ਪੌਂਚੇ, ਪਤਾ ਨਹੀਂ ਕਿੰਨੀ ਅੱਜ ਕੱਲ੍ਹ ਦੇ ਬੱਚੇ ਵੀ ਮੋਡਰਨ ਹੋਏ ਪਏ ਆ। ਛੋਟੇ ਛੋਟਿਆਂ ਨੂੰ ਹੁੰਦਾ ਕਿ ਵਧੀਆ ਕੱਪੜੇ ਪਾਈਏ ਅਸੀਂ, ਤਾਂ ਇਹ ਥੋੜ੍ਹਾ ਜਿਹਾ ਖੁੱਲ੍ਹਾ ਜਿਹਾ ਥੱਲਿਓਂ ਉਹ ਲੈ ਕੇ ਆਇਆ। ਕਹਿੰਦਾ, ਮੰਮੀ ਮੈਨੂੰ ਇਹੀ, ਇਹਨੂੰ ਤੋਪਾ ਲਾ ਕੇ ਦੇ, ਮੈਂ ਇਹੀ ਪਾਉਣਾ ਵਾ। ਮੈਂ ਕਿਹਾ ਚੱਲ ਠੀਕ ਆ, ਮੈਂ ਇਹਨੂੰ ਤੋਪਾ ਲਾ ਦਿੰਦੀ। ਮੈਂ ਇੱਥੇ ਫਿਰ ਮਸ਼ੀਨ ਰੱਖੀ। ਬਾਕੀ ਜਿਹੜੇ ਹੋਰ ਸੀਗੇ ਥੋੜ੍ਹੇ ਨਿੱਕੇ ਨਿੱਕੇ ਕਾਫੀ ਸੀਗੇ ਕੱਪੜਿਆਂ ਨੂੰ ਟੈਂਕੇ ਜਿਹੇ ਲਾਉਣ ਵਾਲੇ, ਮੈਂ ਚਲੋ ਉਹਨਾਂ ਨੂੰ ਵੀ ਲਾ ਹੀ ਦਿੰਦੀ ਹਾਂ। ਤਾਂ ਫਿਰ ਮੈਂ ਆਖਿਆ ਚੱਲ ਨਾਲ ਦੀ ਰੀਲ ਦਾ ਹੀ ਲਾ ਦਿੰਦੀ ਹਾਂ ਨਾ, ਨਾਲ ਦੀ ਰੀਲ ਦਾ। ਫਿਰ ਵੀ ਇਹ ਮਿੰਟ ਦੇ ਵਿੱਚ ਹੀ ਐਂ ਗੱਦਾਂ ਉਧੇੜ ਕੇ ਸੁੱਟ ਦਿੰਦਾ ਸਾਰੀਆਂ, ਕੋਈ ਨਹੀਂ ਇਹਨੂੰ ਹੁੰਦਾ ਕਿ ਮੈਂ ਰੱਖਾਂ ਇਹਨੂੰ, ਮਿੰਟ ਦੇ ਵਿੱਚ ਹੀ। ਬਸ ਹੁਣ ਬਾਕੀ ਸਕੂਲ ਵੀ ਲੱਗਣ ਵਾਲੇ ਹੀ ਆ ਬੱਚੇ, ਥੋੜ੍ਹੇ ਦਿਨ ਹੀ ਆ ਘਰੇ, ਹੈ ਨਾ। ਤਾਂ ਕਿੱਥੋਂ ਵਿਚਾਰਿਆਂ ਨੂੰ ਮਸਤੀ ਲੱਭਣੀ ਆ। ਮਹੀਨਾ ਇੱਕ ਸੀਗਾ, ਮਸਤੀ ਕਰ ਲਈ, ਬਹੁਤ ਟਾਈਮ ਰਹੇ ਘਰੇ, ਤਾਂ ਬਹੁਤ ਇੰਜੋਏ ਕਰਦੇ ਆ ਬੱਚੇ ਘਰਾਂ ਦੇ ਵਿੱਚ ਰਹਿ ਕੇ। ਤਾਂ ਫਿਰ ਇੱਥੇ ਮੈਂ ਤੋਪਾ ਲਾ ਕੇ ਤਾਂ ਫਿਰ ਬਾਕੀ ਆਪਾਂ ਹੋਰ ਕੰਮ ਘਰ ਦੇ ਕਰਨ ਲੱਗ ਪਏ, ਜਿਹੜੇ ਨਿੱਕੇ ਨਿੱਕੇ ਸੀਗੇ। ਕਈ ਘਰ ਦੇ ਵਿੱਚ ਜਿਹੜੇ ਕੰਮ ਹੁੰਦੇ ਆ, ਜਿਹੜੇ ਮੁੱਕਦੇ ਆ। ਤਾਂ ਇਹ ਫੇਰ ਮੈਨੂੰ ਕਹੀ ਜਾਂਦੇ, ਮੰਮੀ ਅਸੀਂ ਚੱਲੇ ਹਾਂ, ਆਣ ਕੇ ਤਾਂ ਫਿਰ ਅਸੀਂ ਕਰਦੇ, ਕਿਉਂਕਿ ਖੇਤ ਪਾਣੀ ਛੱਡਿਆ ਸੀ, ਪਾਣੀ ਦੇ ਵੇਖਣ ਗਏ। ਪਾਣੀ ਵੇਖ ਕੇ ਆਣ ਕੇ ਅਤੇ ਕਹਿੰਦਾ ਕਿ ਮੰਮੀ ਆਣ ਕੇ ਨਹਾਉਣਾ। ਮੈਂ ਕਿਹਾ ਚੱਲ ਕੋਈ ਨਾ, ਠੀਕ ਆ, ਤੂੰ ਆਣ ਕੇ ਨਹਾ ਲਈਂ। ਤਾਂ ਫਿਰ ਓਨੇ ਚਿਰ ਨੂੰ ਮੈਂ ਤੋਪਾ ਲਾ ਕੇ ਤਾਂ ਰੱਖਤਾ ਸੀਗਾ। ਮੈਂ ਕਿਹਾ ਚੱਲ ਬਾਅਦ ਦੇ ਵਿੱਚ ਆਣ ਕੇ ਅਤੇ ਪਾ ਲਏਗਾ ਜਦੋਂ ਆਊਗੇ। ਤਾਂ ਫਿਰ ਇਹ ਆ ਗਏ ਸੀਗੇ, ਨਹਾ ਨੂਹ ਲਿਆ ਸੀ ਇਹਨਾਂ ਨੇ। ਤਾਂ ਬਾਕੀ ਆਪਾਂ ਫਿਰ ਕੁਝ ਰੋਟੀ ਪਾਣੀ ਫੇਰ ਹੀ ਖਾਧਾ ਸੀ, ਕਿਉਂਕਿ ਬਾਅਦ ਸਾਰਾ ਕੰਮ ਕਰਕੇ ਹੀ ਰੋਟੀ ਖਾਂਦੀ ਹੁੰਦੀ ਹਾਂ। ਮੈਂ ਕਿਹਾ ਚੱਲ ਓਨੇ ਚਿਰ ਨੂੰ ਆ ਜਾਣਗੇ, ਕਿ 10-11 ਵੱਜ ਗਏ ਸੀਗੇ। ਕੰਮ ਕਰਦੇ ਕਰਦੇ ਤੁਹਾਨੂੰ ਪਤਾ ਹੀ ਆ ਹੈ ਨਾ, ਟਾਈਮ ਤਾਂ ਲੱਗ ਹੀ ਜਾਂਦਾ ਵਾ। ਤਾਂ ਮੀਂਹ ਤਾਂ ਅਸੀਂ ਉਡੀਕਦੇ ਰਹੇ ਅਤੇ ਸਾਰਾ ਦਿਨ ਮੈਨੂੰ ਐਂ ਹੀ ਕਹਿੰਦੇ ਰਹੇ, ਮੰਮੀ ਤੇਰੇ ਪੇਕਿਆਂ ਨੇ ਮੀਂਹ ਨਹੀਂ ਭੇਜਿਆ, ਮੰਮੀ ਤੇਰੇ ਪੇਕਿਆਂ ਨੇ ਮੀਂਹ ਨਹੀਂ ਭੇਜਿਆ। ਮੈਂ ਕਿਹਾ ਹੁਣ ਉਹਨਾਂ ਦੇ ਫੋਨ ਲਾਇਆ ਤਾਂ ਉਹਨਾਂ ਦੇ ਮੀਂਹ ਬਹੁਤ ਪੈ ਗਿਆ ਸੀ ਵੈਸੇ ਬਹੁਤ। ਉਹ ਕਹਿੰਦੇ ਸੀ ਕਿ ਮੇਰੀ ਭੈਣ ਨੂੰ ਵੀ ਫੋਨ ਲਾਇਆ, ਕਹਿੰਦੀ ਮੰਮੀ ਮੀਂਹ ਪੈ ਗਿਆ। ਤਾਂ ਕਹਿੰਦੇ ਠੀਕ ਆ, ਚਲੋ। ਤਾਂ ਮੀਂਹ ਤਾਂ ਚਲੋ ਸਾਰਿਆਂ ਨੂੰ ਜ਼ਰੂਰੀ ਹੈ ਨਾ, ਗਰਮੀ ਬਹੁਤ ਜ਼ਿਆਦਾ ਸੀਗਾ। ਤਾਂ ਫਿਰ ਆਪਾਂ ਚਲੇ ਗਏ ਸੀ।
ਹਾਂਜੀ, ਇਹ ਸੀ ਅੱਜ ਇੱਕ ਆਪਣੀ ਦਿਨ ਦੀ ਰੂਟੀਨ ਤੇ ਨਿੱਕੀ ਜਿਹੀ ਖੁਸ਼ੀ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਜੇ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ। ਇਸੇ ਤਰ੍ਹਾਂ ਖੁਸ਼ ਰਹਿਣਾ ਸਿੱਖੋ। ਜੇ ਜ਼ਿੰਦਗੀ 'ਚ ਦੁੱਖ ਆਉਂਦੇ ਆ ਤਾਂ ਸੁੱਖ ਜ਼ਰੂਰ ਆਉਂਦੇ ਆ। ਪਰਮਾਤਮਾ ਹਰ ਇੱਕ ਦੀ ਬਾਂਹ ਫੜਦਾ। ਸਰਬੱਤ ਦਾ ਭਲਾ ਮੰਗੋਗੇ ਤਾਂ ਤੁਹਾਡਾ ਵੀ ਭਲਾ ਹੋਵੇਗਾ ਜੀ। ਆਪਾਂ ਖੁਸ਼ ਰਹਿਣਾ ਨਹੀਂ ਸਿੱਖਦੇ, ਦੁੱਖਾਂ ਨੂੰ ਤਾਂ ਆਪਾਂ ਅੱਗੇ ਰੱਖ ਲੈਂਦੇ ਹਾਂ, ਪਰ ਇਹ ਨਹੀਂ ਪਤਾ ਵੀ ਆਪਾਂ ਨੂੰ ਖੁਸ਼ੀ ਵੀ ਪਰਮਾਤਮਾ ਦਿੰਦਾ। ਅਤੇ ਇੱਕ ਇੱਕ ਪਲ ਜ਼ਿੰਦਗੀ ਦੇ ਵਿੱਚ ਨਾ ਖੁਸ਼ ਰਹਿਣਾ ਸਿੱਖੋ, ਦੁੱਖਾਂ ਦਾ ਪਤਾ ਹੀ ਨਾ ਲੱਗੇ ਕਿ ਦੁੱਖ ਵੀ ਆਏ ਆ, ਕਿ ਜ਼ਿੰਦਗੀ ਵਿੱਚ ਦੁੱਖ ਆਉਂਦੇ ਆ ਤਾਂ ਦੁੱਖਾਂ ਨੂੰ ਸ਼ੋਅ ਨਾ ਕਰੋ, ਤਾਂ ਬਸ ਖੁਸ਼ ਰਹਿਣਾ ਸਿੱਖੋ। ਕਦੀ ਵੀ ਐਂ ਨਾ ਕਹੋ ਕਿ ਸਾਨੂੰ ਦੁੱਖ ਰੱਬ ਨੇ, ਪਰਮਾਤਮਾ ਨੇ ਦਿੱਤਾ। ਜੇ ਦੁੱਖ ਦਿੰਦਾ ਤਾਂ ਖੁਸ਼ੀ ਵੀ ਜ਼ਰੂਰ ਦਿੰਦਾ। ਤਾਂ ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਕਿਸੇ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।